ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ, ਸਰਬੱਤ ਦਾ ਭਲਾ ਕਰੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਬਹੁਤ ਹੀ ਸੋਹਣੀ ਬਾਤ ਹੈ ਇਹ, ਬੜੀ ਦਿਲਚਸਪ ਹੈ। ਇਹਨੂੰ ਸਾਰੀ ਨੂੰ ਸੁਣਿਓ, ਤੁਹਾਨੂੰ ਪੂਰਾ ਮਜ਼ਾ ਆਊਗਾ ਸੁਣ ਕੇ ਬਾਤ। ਥੋੜ੍ਹੀ ਜਿਹੀ ਹੈ ਲੰਬੀ, ਸੋ ਬਣੇ ਰਹੋ ਨਾਲ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇੱਕ ਜੱਟ ਜ਼ਿਮੀਂਦਾਰ ਸੀ, ਉਹ ਖੇਤ ਗਿਆ ਹੋਇਆ ਸੀ ਤਾਂ ਉਹਦੇ ਘਰ ਵਾਲੀ ਉਹਦੀ ਰੋਟੀ ਦੇਣ ਗਈ, ਚਾਹ ਰੋਟੀ ਲੈ ਕੇ ਗਈ। ਇੱਕ ਉਹਦੇ ਗੋਦੀ ਮੁੰਡਾ ਸੀ ਛੋਟਾ ਜਿਹਾ, ਉਹ ਨਾਲ ਹੀ ਲੈ ਗਈ ਉਹਨੂੰ ਬੱਚੇ ਨੂੰ। ਤਾਂ ਜਦੋਂ ਉਹ ਰੋਟੀ ਪਾਣੀ ਉਹਨੂੰ ਖਵਾ ਤਾ ਜਾ ਕੇ ਉਹਨੇ, ਉਹ ਸੋਚਣ ਲੱਗੀ ਵੀ ਘਰੇ ਵੀ ਮੈਂ ਕੀ ਕਰੂੰਗੀ, ਵੀ ਮੈਂ ਇੱਥੇ ਹੀ ਮੈਂ ਕੰਮ ਕਰ ਲੈਂਦੀ ਹਾਂ। ਅੱਗੇ ਕਪਾਹਾਂ ਹੁੰਦੀਆਂ, ਕਪਾਹਾਂ ਦੇ ਟੂਸੇ ਤੋੜਦੇ ਹੁੰਦੇ, ਫਿਰ ਉਹ ਹੋਰ ਉੱਥੋਂ ਫੁੱਟੇ ਆਉਂਦੀਆਂ ਜਿੱਥੋਂ ਟੂਸਾ ਟੁੱਟਦਾ। ਜਿਵੇਂ ਆਪਾਂ ਸਰ੍ਹੋਂ ਤੋੜਦੇ ਹਾਂ, ਛੋਲਿਆਂ ਦਾ ਸਾਗ ਤੋੜਦੇ ਹਾਂ, ਉੱਥੋਂ ਟੂਸੇ ਤੋੜਦੇ ਹਾਂ, ਤੇ ਉਹ ਓਨੇ ਹੀ ਹੋਰ ਫੁੱਟਦੇ ਨੇ। ਉਹ ਕਈ ਉੱਥੋਂ ਟਾਹਣੀਆਂ ਨਿਕਲ ਆਉਂਦੀਆਂ ਨੇ, ਫਲ ਵੱਧ ਲੱਗਦਾ ਫਿਰ। ਐਵੇਂ ਹੀ ਕਪਾਹ ਨੂੰ ਹੁੰਦਾ ਸੀ। ਉਹ ਸੋਚਣ ਲੱਗੀ ਵੀ ਮੈਂ ਟੂਸੇ ਤੋੜ ਲੂੰਗੀ ਬੈਠ ਕੇ, ਚੱਲ ਮੈਂ ਕਰਨਾ ਵੀ ਕੀ ਹੈ ਘਰੇ। ਭਾਈ ਉਹ ਵੀ ਸਾਰੀ ਕਪਾਹ ਦੇ ਟੂਸੇ ਤੋੜਤੇ ਉਹਨੇ। ਸ਼ਾਮ ਨੂੰ ਜਦੋਂ ਉਹ ਆਉਣ ਲੱਗਿਆ ਘਰੇ ਤਾਂ ਉਹਦੇ ਨਾਲ ਹੀ ਰੇਹੜੀ 'ਚ ਬਹਿ ਕੇ ਆ ਗਈ। ਆ ਕੇ ਘਰੇ ਭਾਈ ਉਹ ਤਾਂ ਮੁੰਡੇ ਨੂੰ ਦੁੱਧ ਚੁੰਘਾਉਣ ਲੱਗ ਗਈ, ਬੱਚਾ ਰੋਣ ਲੱਗ ਗਿਆ। ਤਾਂ ਉਹਦੇ ਘਰ ਵਾਲਾ ਸੀ ਜਿਹੜਾ, ਉਹ ਪੈ ਗਿਆ। ਪਿਆ ਪਿਆ ਉਹਨੂੰ ਕਹਿਣ ਲੱਗਿਆ, "ਮੈਨੂੰ ਪਾਣੀ ਦਾ ਗਲਾਸ ਦੇ।" ਤਾਂ ਉਹ ਕਹਿੰਦੀ, "ਦਿੰਨੀ ਆਂ।" ਫੇਰ ਕਹਿੰਦਾ, "ਪਾਣੀ ਦਾ ਗਲਾਸ ਦੇ ਦੇ।" ਉਹ ਕਹਿੰਦੀ, "ਦਿੰਨੀ ਆਂ।" ਉਹਨੂੰ ਐਂ ਸੀ ਵੀ ਦੋ ਘੜੀ, ਦੋ ਘੁੱਟਾਂ ਮੁੰਡੇ ਨੂੰ ਦੁੱਧ ਚੁੰਘਾ ਦਾਂ, ਵੀ ਚੱਲ ਫਿਰ ਇਹ ਬੱਚਾ ਰੋ ਰਿਹਾ ਸੀ, ਵੀ ਚੱਲ ਇਹਨੂੰ ਪਾਣੀ ਫੇਰ 2 ਮਿੰਟ ਬਾਅਦ ਦੇ ਦਿੰਨੀ ਆਂ। ਉਹ ਗੁੱਸੇ ਨਾਲ ਉਹਨੂੰ ਕਹਿਣ ਲੱਗਿਆ, "ਤੈਨੂੰ ਸੁਣਦਾ ਨਹੀਂ, ਪਾਣੀ ਮੰਗੀ ਜਾਨਾ?" ਭਾਈ ਉਹ ਗੁੱਸੇ ਜੇ ਨਾਲ ਉਹਨੇ ਕਿਹਾ, ਉਹ ਵੀ ਗੁੱਸੇ ਜੇ ਨਾਲ ਉਹਨੇ ਬੱਚੇ ਤੋਂ ਦੁੱਧ ਛਡਾਇਆ। ਬੱਚਾ ਫੇਰ ਰੋਣ ਲੱਗ ਗਿਆ। ਉਹਨੂੰ ਪਾਣੀ ਦਾ ਗਲਾਸ ਫੜਾਤਾ ਲਿਜਾ ਕੇ ਉਹਨੂੰ। ਉਹਨੇ ਹਲੇ ਅੱਧਾ ਕੁ ਪਾਣੀ ਪੀਤਾ ਗਲਾਸ ਚੋਂ, ਤਾਂ ਉਹ ਗੁੱਸੇ 'ਚ ਉਹਨੂੰ ਕਹਿਣ ਲੱਗੀ, "ਕਿਹੜਾ ਹੂਰਾਂ ਪਰੀ ਵਿਆਹੁਣ ਜਾਣਾ ਤੀ ਤੈਂ? ਐ ਨਹੀਂ ਦੇਖਦਾ ਵੀ ਮੈਂ ਬਿੰਦ ਜਵਾਕ ਨੂੰ ਦੁੱਧ ਚੁੰਘਾ ਰਹੀ ਹਾਂ, ਉਹ ਰੋਂਦਾ ਭੁੱਖਾ ਹੈ।" ਭਾਈ ਉਹ ਜੱਟ ਦੀ ਅੜੀ ਵਾਲੀ ਕਹਾਣੀ, ਉਹ ਤਾਂ ਚੜ੍ਹ ਗਿਆ ਹੋਰ, ਚੜ੍ਹਿਆ ਹੋਇਆ ਤਾਂ ਪਹਿਲਾਂ ਹੀ ਸੀ। ਉਹਨੇ ਤਾਂ ਗਲਾਸ ਮਾਰਿਆ ਵਗਾ ਕੇ, ਉਹਨੂੰ ਕਹਿੰਦਾ, "ਤੈਨੂੰ ਹੂਰਾਂ ਪਰੀ ਓ ਲਿਆ ਕੇ ਦਿਖਾਊਂ ਹੁਣ ਮੈਂ, ਓਨਾ ਚਿਰ ਘਰੇ ਨਹੀਂ ਵੜਦਾ।" ਉਹ ਤਾਂ ਤੁਰ ਗਿਆ ਘਰੋਂ। ਹੂਰਾਂ ਪਰੀ ਬਹੁਤ ਸੋਹਣੀ ਰਾਜੇ ਦੀ ਕੁੜੀ ਸੀ।
ਤੇ ਉਹਨੇ ਗਾਹਾਂ ਸ਼ਰਤਾਂ ਰੱਖੀਆਂ ਹੋਈਆਂ ਸੀ ਵਿਆਹ ਦੀਆਂ, ਵੀ ਜਿਹੜਾ ਕੋਈ ਮੈਨੂੰ ਤਿੰਨ ਵਾਰ ਬੁਲਾ ਲੂਗਾ ਤਾਂ ਮੈਂ ਉਹਦੇ ਨਾਲ ਵਿਆਹ ਕਰਾਊਂ, ਚਾਹੇ ਉਹ ਕੋਈ ਵੀ ਹੈ, ਅਮੀਰ ਹੈ, ਗਰੀਬ ਹੈ, ਮੈਨੂੰ ਬੁਲਾ ਲੂ ਜਿਹੜਾ। ਉਹ ਕਿਸੇ ਨਾਲ ਬੋਲਦੀ ਨਹੀਂ ਸੀ। ਤੇ ਬੜੇ ਲੋਕਾਂ ਨੇ, ਰਾਜਿਆਂ ਦੇ ਪੁੱਤਾਂ ਨੇ, ਹੋਰ ਅਮੀਰਾਂ ਨੇ, ਵਪਾਰੀਆਂ ਨੇ, ਸੌਦਾਗਰਾਂ ਨੇ ਉਹਦੇ ਜਾ ਜਾ ਕੇ ਸਿਰ, ਬਾਕੀ ਬਾਅਦ 'ਚ ਸਿਰ ਲਾਹ ਦਿੰਦੀ ਸੀ। ਸਿਰ ਲਹਾ ਲਏ ਲੋਕਾਂ ਨੇ, ਪਰ ਉਹ ਬੋਲੀ ਨਹੀਂ ਕਿਸੇ ਨਾਲ। ਤਾਂ ਭਾਈ ਉਹ ਜਾਂਦਾ, ਜਦੋਂ ਚੱਲਿਆ, ਚੱਲ ਪਿਆ ਘਰੋਂ ਲੜ ਕੇ, ਜਾਂਦਾ ਤੁਰਿਆ ਤਾਂ ਉਹਨੂੰ ਭੁੱਖ ਲੱਗੀ। ਉਹ ਇੱਕ ਪਿੰਡ ਵਿੱਚ ਦੀ ਲੰਘਿਆ। ਅੱਗੇ ਬੁੜੀਆਂ, ਪੰਜ ਛੇ ਘਰਾਂ ਦਾ ਇੱਕ ਤੰਦੂਰ ਹੁੰਦਾ, ਇੱਕ ਘਰ ਦੇ ਮੂਹਰੇ ਹੁੰਦਾ। ਉੱਥੇ ਸਾਰੀਆਂ ਲਵੇ ਲਾਉਣੇ ਦੇ ਪੰਜ ਸੱਤ ਘਰਾਂ ਦੀਆਂ ਬੁੜੀਆਂ ਇਕੱਠੀਆਂ ਹੋ ਕੇ ਰੋਟੀ ਪਕਾਉਂਦੀਆਂ ਦੁਪਹਿਰੇ। ਤਾਂ ਉਹ ਭਾਈ ਬੁੜੀਆਂ ਰੋਟੀ ਲਾਹੀ ਜਾਂਦੀਆਂ ਨੇ ਤੰਦੂਰ ਤੇ, ਉਹਨਾਂ ਦੇ ਮੁੰਡੇ ਬੁੜੇ ਅੰਦਰ ਨਾਲ ਹੀ ਦਲਾਣ ਜਿਹੀ 'ਚ ਬੈਠੇ ਨੇ, ਸਬਾਤ ਜਿਹੀ 'ਚ। ਉਹ ਦੇਖਿਆ ਉਹਨੇ ਵੀ ਭੁੱਖ ਲੱਗੀ ਹੋਈ ਆ, ਵੀ ਰੋਟੀਆਂ ਪੱਕਦੀਆਂ ਨੇ, ਵੀ ਹੋਵਾਂ ਨਾ ਤਾਂ ਉਰੇ ਰੋਟੀ ਖਾ ਕੇ ਜਾਵਾਂ। ਉਹ ਫਤਿਹ ਬੁਲਾ ਕੇ ਅੰਦਰ ਵੜ ਗਿਆ ਤੇ ਉਹਨਾਂ ਨੂੰ ਕਹਿਣ ਲੱਗਿਆ ਬਜ਼ੁਰਗ ਨੂੰ, ਕਹਿੰਦਾ ਜੀ ਮੈਨੂੰ ਲੱਗੀ ਹੋਈ ਆ ਭੁੱਖ, ਵੀ ਮੈਂ ਤਾਂ ਰੋਟੀ ਪੱਕਦੀ ਦੇਖ ਕੇ ਆ ਗਿਆ, ਵੀ ਮੈਨੂੰ ਤਾਂ ਰੋਟੀ ਖਵਾਓ, ਪ੍ਰਸ਼ਾਦਾ ਚਾਹੀਦਾ ਹੈ। ਉਹ ਕਹਿਣ ਲੱਗੇ, ਆ ਜਾ ਭਾਈ ਬੈਠ। ਭਾਈ ਉਹਨਾਂ ਨੇ ਸਬਜ਼ੀ ਦੀ ਬਾਟੀ ਭਰਤੀ, ਲੱਸੀ ਦਾ ਕੌਲਾ ਭਰਤਾ, ਚਾਰ ਮੋਟੀਆਂ ਮੋਟੀਆਂ ਰੋਟੀਆਂ ਥਾਲ 'ਚ ਧਰ ਕੇ ਉਹਨੂੰ ਫੜਾਤੀਆਂ। ਖਾ ਲਈਆਂ। ਜਦੋਂ ਉਹਦੇ ਹੱਥ 'ਚ ਚਾਰ ਕੁ ਬੁਰਕੀਆਂ ਰਹਿ ਗਈਆਂ ਤਾਂ ਬੁੜੀ ਨੇ ਦੇਖਿਆ ਵੀ ਰੋਟੀ ਹੋਰ ਤਾਂ ਉਹਨੇ ਮੰਗੀ ਨਹੀਂ, ਤਾਂ ਭਾਈ ਬੁੜੀ ਤਾਂ ਚੁੱਪ ਕਰਕੇ ਨਾ ਪੁੱਛਿਆ ਉਹਨੂੰ ਹੋਰ ਲੈਣੀ ਆ ਜਾਂ ਕਿੰਨੀ ਧਰਾਂ, ਉਹ ਤਾਂ ਦੋ ਰੋਟੀਆਂ ਹੋਰ ਸਿੱਟ ਗਈ ਉਹਦੇ ਥਾਲ 'ਚ। ਉਹ ਹੁਣ ਸੋਚਦਾ ਵੀ ਮੈਂ ਤਾਂ ਚਾਰ ਨਾਲ ਰੱਜ ਗਿਆ, ਹੁਣ ਦੋ ਮੈਂ ਕਿੱਥੇ ਪਾਊਂਗਾ। ਫੇਰ ਉਹਨੇ ਸੋਚਿਆ ਵੀ ਛੱਡਣੀ ਵੀ ਗਲਤ ਗੱਲ ਹੈ, ਮਿਹਨਤ ਕਰਦੀਆਂ ਨੇ, ਗਰਮੀ 'ਚ ਪਕਾਉਂਦੀਆਂ ਨੇ, ਮੈਂ ਮੰਗ ਕੇ ਰੋਟੀ ਖਾਧੀ ਹੈ, ਵੀ ਬੁਰਾ ਲੱਗਦਾ ਹੈ। ਭਾਈ ਉਹ ਔਖਾ ਸੁਖਾਲਾ ਉਹ ਦੋ ਰੋਟੀਆਂ ਵੀ ਖਾ ਗਿਆ। ਤਾਂ ਖਾ ਕੇ ਰੋਟੀ ਫਤਿਹ ਬੁਲਾ ਕੇ ਫੇਰ ਤੁਰ ਪਿਆ। ਤੁਰਿਆ ਹੋਇਆ ਤਾਂ ਗਾਹਾਂ ਇੱਕ ਸ਼ਹਿਰ 'ਚ ਆ ਗਿਆ। ਸ਼ਹਿਰ ਦੇ ਵਿੱਚ ਉਹ ਰਾਜਾ ਸੀ ਜਿਹੜਾ ਸ਼ਹਿਰ ਦਾ, ਉਹਨੂੰ ਦੱਸੇ ਹੋਏ ਸੀ ਵੀ ਤੈਂ 100 ਜੱਗ ਕਰਨਾ ਹੈ। ਜੇ ਇੱਕ ਵੀ ਬੰਦਾ ਤੇਰੇ ਇੱਥੋਂ ਲੰਘਣ ਵਾਲਾ ਭੁੱਖਾ ਵਗ ਗਿਆ, ਨਾ ਖਾ ਕੇ ਗਿਆ, ਚਾਹੇ ਕੋਈ ਇੱਕ ਚਮਚਾ ਖੀਰ ਪ੍ਰਸ਼ਾਦ ਦਾ ਲਾ ਜੇ ਜਾਂ ਕੋਈ ਸਬਜ਼ੀ ਦਾ, ਰੋਟੀ ਦਾ ਬੁਰਕੀ ਲਾ ਜੇ, ਤਾਂ ਤੇਰਾ ਜੱਗ ਸੰਪੂਰਨ ਹੋਊਗਾ, ਨਹੀਂ ਤੈਨੂੰ ਦੁਬਾਰੇ ਫੇਰ 100 ਜੱਗ ਕਰਨਾ ਪਊ। ਉਹ ਰਾਜੇ ਦੇ ਚੱਲਦੇ ਸੀ ਜੱਗ, ਉਹਦੇ 99 ਜੱਗ ਹੋ ਗਏ, 100ਵਾਂ ਜੱਗ ਚੱਲ ਰਿਹਾ ਸੀ। ਉਹ ਵੀ ਲਾਸਟ ਤੇ ਜਿਹੜਾ ਹਨੇਰੇ ਹੋਏ ਇੱਕ ਬੰਦਾ ਵੀ ਇੱਕ ਜਣਾ ਹੋਰ ਰੋਟੀ ਖਾ ਜਾਵੇ, ਤਾਂ ਉਹ ਪਹੁੰਚ ਗਿਆ। ਭਾਈ ਉਹ ਫੜ ਲਿਆ ਉਹਨਾਂ ਨੇ। ਸੰਤਰੀ ਕਹਿਣ ਲੱਗੇ ਵੀ ਭਾਈ ਤੂੰ ਰੋਟੀ ਖਾ ਕੇ ਜਾ।
ਉਹ ਕਹਿਣ ਲੱਗਿਆ ਵੀ ਮੈਂ ਤਾਂ ਕੁਛ ਨਹੀਂ ਖਾਣਾ, ਮੈਂ ਤਾਂ ਬਹੁਤ ਡੱਕਿਆ ਹੋਇਆ। ਤਾਂ ਉਹ ਕਹਿਣ ਵੀ ਨਾ, ਇਹ ਤਾਂ ਰਾਜੇ ਦਾ ਹੁਕਮ ਹੈ, ਰਾਜੇ ਦੇ ਤਾਂ ਜੱਗ ਨਹੀਂ ਸੰਪੂਰਨ ਹੋਣੇ। ਉਹ ਕਹਿਣ ਲੱਗਿਆ ਵੀ ਮੈਨੂੰ ਨਹੀਂ ਤੁਹਾਡੇ ਜੱਗਾਂ ਜੁੱਗਾਂ ਦਾ ਪਤਾ, ਮੇਰੇ ਤਾਂ ਹੱਥ ਉਂਗਲੀ ਵੀ ਨਹੀਂ ਚੁਭਦੀ ਢਿੱਡ 'ਚ, ਇੰਨਾ ਰੱਜ ਕੇ ਆਇਆ। ਮੈਨੂੰ ਤਾਂ ਪਹਿਲੇ ਇੱਥੇ ਬੇਬੇ ਨੇ ਚਾਰ ਖਾਣੀਆਂ ਤੇ ਮੈਨੂੰ ਤਾਂ ਛੇ ਰੋਟੀਆਂ ਖਵਾਤੀਆਂ। ਭਾਈ ਉਹ ਤਾਂ ਰਾਜੇ ਕੋਲ ਲੈ ਗਏ ਫੜ ਕੇ ਵੀ ਆਹ ਇੱਕ ਬੰਦੇ ਨਾਲ ਤੁਹਾਡਾ ਜੱਗ ਸੰਪੂਰਨ ਹੁੰਦਾ ਹੈ, ਨਹੀਂ ਜੇ ਨਹੀਂ ਖਾਊਗਾ ਤਾਂ ਤੁਹਾਨੂੰ ਫੇਰ 100 ਜੱਗ, ਰਾਜਾ ਕਹਿੰਦਾ, ਮੈਨੂੰ ਕਰਨਾ ਪਊਗਾ। ਵੀ ਤੂੰ ਚਾਹੇ ਇੱਕੋ ਹੀ ਚਮਚਾ ਲਾ ਲੈ, ਕਿਸੇ ਵੀ ਚੀਜ਼ ਦੀ ਇੱਕ ਬੁਰਕੀ ਲੈ ਲੈ, ਕੁਛ ਵੀ ਹੈ, ਇੱਕ ਮਾੜਾ ਜਿਹਾ ਹੀ ਖਾ ਲੈ। ਉਹ ਕਹਿਣ ਲੱਗਿਆ ਵੀ ਜੋ ਮਰਜ਼ੀ ਕਰ ਲਓ, ਮੈਂ ਨਹੀਂ ਖਾ ਸਕਦਾ। ਉਹਨੂੰ ਕਹਿਣ ਲੱਗਿਆ ਵੀ ਤੂੰ ਹੈ ਕੌਣ ਜਾਂ ਕਿੱਥੋਂ ਆਇਆ, ਕਿੱਥੇ ਜਾਨਾ? ਰਾਜਾ ਕਹਿੰਦਾ। ਉਹ ਕਹਿੰਦਾ ਜੀ ਮੈਂ ਤਾਂ ਫਲਾਣੇ ਪਿੰਡ ਤੋਂ ਆਇਆ, ਵੀ ਮੇਰੀ ਘਰ ਵਾਲੀ ਨਾਲ ਲੜ ਕੇ ਆਇਆ, ਵੀ ਉਹਨੇ ਮੈਨੂੰ ਮਿਹਣਾ ਮਾਰਿਆ ਵੀ ਹੂਰਾਂ ਪਰੀ ਵਿਆਹੇਂਗਾ। ਕਹਿੰਦਾ ਹੁਣ ਮੈਂ ਹੂਰਾਂ ਪਰੀ ਵਿਆਹੁਣ ਜਾਨਾ। ਰਾਜਾ ਕਹਿੰਦਾ ਤੈਨੂੰ ਪਤਾ ਉਹ ਕਿੱਥੇ ਹੈ? ਕਹਿੰਦਾ ਪਤਾ ਤਾਂ ਹੈਗਾ। ਉਹ ਕਹਿੰਦਾ ਫਿਰ ਤੈਨੂੰ ਸ਼ਰਤਾਂ ਦਾ ਵੀ ਪਤਾ ਹੋਊ, ਸ਼ਰਤਾਂ ਰੱਖੀਆਂ ਹੋਈਆਂ ਨੇ ਉਹਨੇ। ਉਹ ਕਹਿੰਦਾ ਨਾ, ਮੈਨੂੰ ਤਾਂ ਕੋਈ ਪਤਾ ਨਹੀਂ ਸ਼ਰਤਾਂ ਦਾ। ਰਾਜਾ ਉਹਨੂੰ ਕਹਿੰਦਾ ਤੂੰ ਐਂ ਕਰ, ਹੂਰਾਂ ਪਰੀ ਤਾਂ ਤੈਨੂੰ ਮੈਂ ਲਿਆ ਕੇ ਦਿੰਨਾ ਵਿਆਹ ਕੇ, ਮੈਂ ਉਹਨੂੰ ਲੈ ਆਊਂ, ਤੇਰੇ ਨਾਲ ਵਿਆਹ ਕਰ ਦੂੰ। ਉਹ ਕਹਿੰਦਾ ਅੱਛਾ। ਕਹਿੰਦਾ ਤੂੰ ਤਾਂ ਉਹਦੀਆਂ ਸ਼ਰਤਾਂ ਨਹੀਂ ਪੂਰੀਆਂ ਕਰ ਸਕਦਾ, ਫੇਰ ਕਹਿੰਦਾ ਤੇਰਾ ਗਲ ਵੱਢ ਦੂਗੀ, ਫੇਰ ਕੀ ਕਰੇਂਗਾ? ਕਹਿੰਦਾ ਤੂੰ ਇੱਥੇ ਮੇਰੀ ਥਾਂ ਤੇ ਇਹਨਾਂ ਦੇ ਨਾਲ ਵਜ਼ੀਰਾਂ ਦੇ ਬੈਠਿਆ ਕਰ, ਜਿੰਨੇ ਚਿਰ ਮੈਂ ਮੁੜਦਾ ਨਹੀਂ, ਤੂੰ ਇੱਥੇ ਰਹਿ। ਉਹ ਕਹਿੰਦਾ ਵੀ ਠੀਕ ਹੈ। ਭਾਈ ਰਾਜੇ ਨੇ ਤਾਂ ਸਾਧੂਆਂ ਵਾਲੇ ਕੱਪੜੇ ਪਾ ਲਏ, ਭੇਸ ਬਦਲ ਕੇ ਵਗ ਗਿਆ। ਜਦੋਂ ਗਿਆ ਉਹਦੇ ਹੂਰਾਂ ਪਰੀ ਦੇ, ਤਾਂ ਸੰਤਰੀ ਉਹਨੂੰ ਅੰਦਰ ਨਾ ਵੜਨ ਦੇਣ। ਉਹਨੂੰ ਕਹਿੰਦੇ ਵੀ ਤੂੰ ਰਾਣੀ ਨੂੰ ਵਿਆਹੁਣ ਆਇਆ, ਬੁਲਾਉਣ ਆਇਆ? ਪਹਿਲਾਂ ਤਾਂ ਬੁਲਾਉਣ ਹੀ ਕਹਿੰਦੇ ਹੁੰਦੇ, ਕਿਉਂ ਉਹ ਬੋਲਦੀ ਨਹੀਂ ਸੀ। ਉਹ ਕਹਿੰਦਾ ਹਾਂ, ਮੈਂ ਰਾਣੀ ਨੂੰ ਬੁਲਾਉਣ ਆਇਆ। ਤਾਂ ਉਹਨੂੰ ਮਖੌਲ ਕਰਨ ਲੱਗ ਗਏ। ਕਹਿੰਦਾ ਇੱਥੇ ਤਾਂ ਐਡੇ ਐਡੇ ਸੋਹਣੇ ਤੋਂ ਸੋਹਣਾ ਗੱਭਰੂ ਜਵਾਨ ਆ ਕੇ ਮੁੜ ਗਏ, ਮੁੰਡੇ ਰਾਜਿਆਂ ਦੇ, ਮਹਾਰਾਜਿਆਂ ਦੇ, ਹੋਰ ਬਹੁਤ, ਵੀ ਤੂੰ ਕਿੱਧਰੋਂ? ਤੇ ਸਾਧ ਤਾਂ ਕਹਿੰਦਾ ਤੂੰ ਜ਼ਰੂਰ ਬੁਲਾ ਲੇਂਗਾ ਉਹਨੂੰ, ਉਹ ਤਾਂ ਬੋਲੀ ਨਹੀਂ ਕਿਸੇ ਨਾਲ, ਫਿਰ ਗਲ ਵੱਢੂ ਤੇਰਾ। ਉਹ ਕਹਿੰਦਾ ਵੀ ਇਹ ਮੇਰਾ ਕੰਮ ਹੈ, ਮੈਂ ਜਾਣਾ, ਮੇਰਾ ਕੰਮ ਜਾਣੇ, ਤੁਸੀਂ ਮੈਨੂੰ ਅੰਦਰ ਤਾਂ ਜਾਣ ਦਿਓ। ਚਲੋ ਜੀ, ਲੰਘਾ ਤਾ ਅੰਦਰ। ਗਿਆ, ਕਹਿਣ ਲੱਗੇ ਵੀ ਉਹ ਖੂੰਜੇ 'ਚ ਫਲਾਨੇ ਪਾਸੇ ਜਿਹੜਾ ਇੱਧਰਲਾ ਸਿਰੇ ਤੇ ਮਹਿਲ ਹੈ, ਉੱਥੇ ਬੈਠੀ ਹੈ ਰਾਜਕੁਮਾਰੀ। ਜਦੋਂ ਗਿਆ ਤਾਂ ਦਾਸੀਆਂ ਨੇ ਅੰਦਰ ਵਾੜਤਾ। ਉਹ ਭਾਈ ਇੱਕ ਪਲੰਗ ਦੇ ਉੱਤੇ, ਸਿੰਗਲ ਪਲੰਗ ਹੈ, ਉਹਦੇ ਉੱਤੇ ਪਈ ਹੈ ਸਜੀ ਧਜੀ, ਤੇ ਉਹਦੇ ਮੂਹਰੇ ਇੱਕ ਕੁਰਸੀ, ਮੂਹੜਾ ਜਿਹਾ ਡਾਹਿਆ ਹੋਇਆ, ਜਿਵੇਂ ਜਿਹੜਾ ਆਹ ਕਾਨਿਆਂ ਜਿਹਿਆਂ ਦੇ ਹੁੰਦੇ ਨੇ ਮੂਹੜੇ। ਤਾਂ ਉਹ ਬੋਲਦੀ ਤਾਂ ਹੈ ਹੀ ਨਹੀਂ ਕਿਸੇ ਨਾਲ। ਉਹ ਉੱਠ ਕੇ ਬਹਿ ਗਈ, ਉਹਨੂੰ ਦੇਖ ਕੇ ਐਂ ਇਸ਼ਾਰਾ ਕਰਤਾ ਵੀ ਇਹ ਤੇ ਬਹਿ ਜਾ। ਬਹਿ ਗਿਆ ਉਹ ਮੂਹੜੇ ਤੇ। ਉਹਨੂੰ ਪਤਾ ਤੀ ਵੀ ਉਹਦੇ ਆਹ ਵਚਨ ਨੇ। ਉਹ ਪਹਿਲਾਂ ਹੀ ਤਿੰਨ, ਉਹ ਜਾਂਦਾ ਤੀ ਪੀਰਾਂ ਦੇ, ਉਹ ਤਿੰਨ ਪੀਰਾਂ ਨੂੰ ਲੈ ਗਿਆ। ਤਾਂ ਉੱਥੇ ਵੱਡੇ ਪੀਰ ਨੂੰ ਕਹਿਣ ਲੱਗਿਆ ਵੀ ਮੇਰਾ ਕੰਮ ਇਹ ਕਰਨ, ਮੈਨੂੰ ਇਹੋ ਜਿਹੇ ਤਿੰਨ ਪੀਰ ਦੇ ਦੇ। ਗਿਆ ਭਾਈ ਜਦੋਂ ਬੱਸ 'ਚ ਕਰਕੇ ਲੈ ਗਿਆ ਤਿੰਨ ਪੀਰਾਂ ਨੂੰ, ਉਹਨਾਂ ਨੂੰ ਪਹਿਲਾਂ ਹੀ ਪੜ੍ਹਾ ਕੇ ਲੈ ਗਿਆ ਵੀ ਇੱਕ ਤਾਂ ਉਹਦੇ ਪਲੰਗ 'ਚ ਵੜ ਜਿਓ, ਉਹਦੇ ਗਹਿਣੇ ਗੱਟੇ ਪਾਏ ਹੋਣਗੇ, ਇੱਕ ਜਾਣਾ ਉਹਦੇ ਹਾਰ 'ਚ ਵੜ ਜਿਓ, ਇੱਕ ਉੱਥੇ ਕੋਈ ਦੀਵਾ ਬੱਤੀ ਹੋਊ, ਦੀਵਾ ਹੋਇਆ, ਦੀਵੇ 'ਚ ਵੜ ਜਿਓ। ਤਾਂ ਕਹਿੰਦਾ ਜਿਹੜਾ ਵੀ ਮੈਂ ਤੁਹਾਨੂੰ ਸਵਾਲ ਪੁੱਛੂੰ, ਤੁਸੀਂ ਮੈਨੂੰ ਉਹਦਾ ਸਹੀ ਜਵਾਬ ਨਹੀਂ ਦੇਣਾ, ਮੈਨੂੰ ਉਲਟ ਜਵਾਬ ਦੇਣਾ ਹੈ। ਤਾਂ ਭਾਈ ਉਹ ਕਹਿੰਦੇ ਵੀ ਠੀਕ ਹੈ। ਵਗ ਗਏ ਜਦੋਂ ਉਹਨੇ ਤਾਂ ਭਾਈ, ਉਹਨਾਂ ਨੇ ਤਾਂ ਆਪਦਾ ਕੰਮ ਕਰ ਲਿਆ ਪੀਰਾਂ ਨੇ ਤਾਂ, ਇੱਕ ਉਹਦੇ ਹਾਰ 'ਚ ਵੜ ਗਿਆ, ਇੱਕ ਦੀਵੇ 'ਚ ਵੜ ਗਿਆ, ਇੱਕ ਉਹਦੇ ਪਲੰਗ 'ਚ ਵੜ ਗਿਆ। ਤਾਂ ਹੁਣ ਉਹ ਪੁੱਛਦਾ ਹੈ ਰਾਣੀ ਨੂੰ, ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰੀਆਂ ਉਹਨੇ ਕੁੜੀ ਨਾਲ, ਉਹ ਤਾਂ ਬੋਲੀ ਹੋਈ ਨਾ। ਉਹਨੇ ਸੋਚਿਆ ਵੀ ਮੈਂ ਬਾਹਲਾ ਟਾਈਮ ਨਾ ਲਾਵਾਂ, ਨਹੀਂ ਤਾਂ ਫਿਰ ਵੱਢੂਗੀ, ਗਰਦਨ ਲਾਹ ਦੂ ਮੇਰੀ ਤਾਂ। ਫਿਰ ਉਹ ਪਲੰਗ ਨੂੰ ਪੁੱਛਦਾ ਹੈ, ਕਹਿੰਦਾ, "ਮੰਜਿਆ ਮੰਜਿਆ, ਦੱਸ ਭਾਈ ਤੇਰਾ ਕੀ ਹਾਲ ਹੈ?" ਮੰਜਾ, ਹੁਣ ਉਹ 'ਚ ਤਾਂ ਪੀਰ ਵਾੜਿਆ ਹੋਇਆ ਤੀ ਉਹਨੇ। ਭਾਈ ਉਹ ਬੋਲ ਪਿਆ, ਉਹ ਕਹਿਣ ਲੱਗਿਆ, "ਠੀਕ ਹੈ ਜੀ, ਮੇਰਾ ਕਾਹਦਾ ਹਾਲ ਪੁੱਛਦੇ ਹੋ? ਆਹ ਮਹਾਰਾਣੀ ਤੜਕਿਓਂ ਬਿਸਤਰੇ ਤਾਂ ਝਾੜ ਝੂੜ ਕੇ ਵਿਛਵਾ ਲੈਂਦੀ ਹੈ, ਬਦਲਾ ਲੈਂਦੀ ਹੈ, ਮੈਂ ਵਿਚਾਰਾ ਉੱਥੇ ਦੀ ਉੱਥੇ ਹੀ ਪਿਆ ਰਹਿਣਾ, ਮੇਰਾ ਤਾਂ ਕਾਹਦਾ ਹਾਲ ਹੈ?" ਉਹ ਕਹਿਣ ਲੱਗਿਆ, "ਫਿਰ ਸੁਣਾ ਕੋਈ ਗੱਲ।" ਪਲੰਗ ਕਹਿੰਦਾ, "ਜੀ ਤੁਸੀਂ ਸੁਣਾਓ ਕੋਈ ਗੱਲ।" ਉਹ ਕਹਿੰਦਾ, "ਮੈਂ ਤਾਂ ਬਾਹਰੋਂ ਆਇਆ," ਕਹਿੰਦਾ, "ਤੂੰ ਅੱਜ ਨਵਾਂ ਅਨੋਖਾ ਮੰਜਾ ਬੋਲ ਪਿਆ।" ਕਹਿੰਦਾ, "ਮੰਜੇ ਤਾਂ ਬੋਲਦੇ ਨਹੀਂ ਹੁੰਦੇ, ਵੀ ਤੂੰ ਸੁਣਾ ਕੋਈ ਨਵੀਂ ਗੱਲ।" ਉਹ ਕਹਿੰਦਾ, "ਲੈ ਸੁਣ ਲਓ ਫਿਰ।" ਉਹ ਤਾਂ ਪਾਸੇ ਜੇ ਵੱਟ ਵੱਟ ਦੇਖਦੀ ਆ ਵੀ ਪਲੰਗ ਕਿਵੇਂ ਬੋਲ ਪਿਆ ਮੇਰਾ। ਉਹ ਕਹਿਣ ਲੱਗਿਆ ਵੀ ਇੱਕ ਜੱਟਾਂ ਦਾ ਮੁੰਡਾ ਤੀ, ਪਲੰਗ ਉਹਨੂੰ ਸੁਣਾਉਂਦਾ ਫਿਰ ਗੱਲ, ਕਿਉਂ ਗਾਹਾਂ ਫਿਰ ਇਹਦੀ ਗੱਲ ਤੇ ਜਵਾਬ ਦੇਊਗੀ ਉਹ। ਕਹਿੰਦਾ, ਜੱਟਾਂ ਦਾ ਮੁੰਡਾ ਸੀ, ਕਹਿੰਦਾ, ਉਹ ਵਿਆਹਿਆ ਗਿਆ। ਕਹਿੰਦਾ, ਮਾਂ ਨੇ ਬਹੁਤ ਚਾਵਾਂ ਲਾਡਾਂ ਨਾਲ ਖਵਾ ਪਿਆ ਕੇ, ਕਹਿੰਦਾ, ਦਿਨਾਂ 'ਚ ਗੱਭਰੂ ਕਰ ਲਿਆ, ਰਿੜਕ ਪਿਆਉਂਦੀ ਉਹਦੀ ਮਾਂ। ਕਹਿੰਦਾ, ਬਹੁਤ ਵਧੀਆ ਤੀਰ ਕਮਾਨ ਨਿਸ਼ਾਨਚੀ ਬਣ ਗਿਆ, ਕਹਿੰਦਾ, ਤੀਰ ਨਿਸ਼ਾਨੇ ਤੇ ਲਾਉਂਦਾ।
ਤਾਂ ਕਹਿੰਦਾ ਜਿਹੜੀ ਉਹਦੇ ਘਰ ਵਾਲੀ, ਉਹਦਾ ਵਿਆਹ ਹੋ ਗਿਆ ਜਿਹੜਾ, ਉਹਦੀ ਘਰ ਵਾਲੀ ਸੀ, ਕਹਿੰਦਾ ਉਹਦੇ ਇੱਕ ਨੱਥ ਪਾਈ ਹੁੰਦੀ, ਜਿਵੇਂ ਅੱਗੇ ਇੱਥੇ ਮੁਰਕੀ ਪਾਈ ਹੁੰਦੀ ਗੋਲ ਜਿਹੀ, ਛੋਟੀ ਛੋਟੀ ਜਿਹੀ, ਤੇ ਇੱਥੋਂ ਫਿਰ ਉਹ ਕੰਨ ਨਾਲ ਹੁੰਦੀ, ਅੱਗੇ ਐਂ ਪਾਉਂਦੀਆਂ ਹੁੰਦੀਆਂ ਆਮ ਹੀ। ਤਾਂ ਕਹਿੰਦਾ ਫਿਰ ਉਹ ਸੁੱਤਾ ਉੱਠ ਕੇ ਸਵੇਰੇ ਹੀ ਕਹਿੰਦਾ ਆਪਦੇ ਘਰ ਵਾਲੀ ਨੂੰ ਕਹਿ ਦਿੰਦਾ, "ਫੜ ਮੁਰਕੀ।" ਫਿਰ ਉਹ ਐਂ ਫੜ ਲੈਂਦੀ, ਕਹਿੰਦਾ ਉਹਦੇ ਵਿੱਚ ਦੀ ਤੀਰ ਕੱਢ ਦਿੰਦਾ ਫਿਰ ਉਹ। ਤਾਂ ਭਾਈ ਜਦੋਂ ਰੋਜ਼ ਹੀ ਉੱਠਦਾ ਸਵੇਰੇ, ਉਹਨੂੰ ਕਹਿੰਦਾ, "ਫੜ ਮੁਰਕੀ," ਉਹ ਤੀਰ ਮਾਰਿਆ ਕਰੇ ਤੇ ਉਹ ਵਿਚਾਰੀ ਡਰਿਆ ਕਰੇ ਵੀ ਜੇ ਇਹਦਾ ਹੱਥ ਹਿੱਲ ਗਿਆ ਮਾੜਾ ਜਿਹਾ, ਮੇਰੇ ਵੱਜੂ, ਮੈਂ ਤਾਂ ਮਰ ਜੂੰ। ਉਹ ਤਾਂ ਡਰੇ ਵੀ ਅੱਜ ਵੀ ਮਰੀ, ਸਵੇਰ ਵੀ ਮਰੀ ਮੈਂ ਤਾਂ। ਉਹ ਤੀਰ ਮਾਰ ਕੇ ਉਹਨੂੰ ਕਿਹਾ ਕਰੇ, "ਹੈ ਕੋਈ ਬਲੀ?" ਭਾਈ ਉਹ ਵਿਚਾਰੀ ਚੁੱਪ ਕਰੀ। ਉਹ ਤਾਂ ਸਿਹਤ ਤਾਂ ਉਹਦੀ ਕੀ ਬਣਨੀ ਤੀ, ਉਹ ਤਾਂ ਕਮਜ਼ੋਰ ਹੋਣ ਲੱਗ ਗਈ ਫਿਕਰ 'ਚ, ਕਿ ਉਹਨੂੰ ਤਾਂ ਮੌਤ ਦਿਸੇ ਵਿਚਾਰੀ ਨੂੰ ਮੂਹਰੇ। ਕਹਿੰਦਾ ਫਿਰ ਉਹ ਇੱਕ ਉਹਨਾਂ ਦੀ ਤਾਈ ਸੀ ਗੁਆਂਢ 'ਚ, ਉਹਦੀ ਕੁੜੀ ਦੇ ਬੱਚਾ ਹੋਣਾ ਤੀ, ਉਹ 2 ਮਹੀਨੇ ਆਪਦੀ ਕੁੜੀ ਕੋਲ ਵਗ ਗਈ। ਜਦੋਂ ਮੁੜ ਕੇ ਆਈ ਤਾਂ ਉਹ ਆ ਕੇ ਉਹਦੇ ਕੋਲ ਆ ਗਈ, ਉਹਦੇ ਘਰ ਵਾਲੀ ਕੋਲ। ਕਹਿੰਦੀ, "ਲੈ, 2 ਮਹੀਨੇ ਮਗਰੋਂ ਆਈ ਆਂ, ਵੀ ਉਹਦਾ ਪਤਾ ਲਿਆਵਾਂ ਨੂੰਹ ਦਾ।" ਆ ਕੇ ਉਹਨੂੰ ਕਹਿਣ ਲੱਗੀ, ਕਹਿੰਦੀ, "ਕੁੜੇ, ਤੂੰ ਤਾਂ ਸਿਓ ਵਰਗੀ ਪਈ ਤੀ ਜਦੋਂ ਆਈ ਤੀ।" ਕਹਿੰਦੀ, "ਜਦੋਂ ਮੈਂ ਗਈ ਆਂ, ਤੂੰ ਤਾਂ ਇੰਨੀ ਸੋਹਣੀ ਤੀ।" ਕਹਿੰਦੀ, "ਤੈਨੂੰ ਕੀ ਹੋ ਗਿਆ 2 ਮਹੀਨਿਆਂ 'ਚ? ਤੂੰ ਤਾਂ ਸੁੱਕੀ ਪਈ ਆਂ, ਰੰਗ ਕਾਲਾ ਹੋ ਗਿਆ।" ਉਹ ਕਹਿੰਦੀ, "ਬੇਬੇ, ਕੀ ਦੱਸਾਂ," ਕਹਿੰਦੀ, "ਮੇਰੇ ਤਾਂ ਮੌਤ ਸਰ੍ਹਾਣੇ ਤੇ ਐ।" ਉਹ ਕਹਿੰਦੀ, "ਕਿਵੇਂ?" ਕਹਿੰਦੀ, "ਰੋਜ਼ ਉੱਠ ਕੇ ਤੁਹਾਡਾ ਮੁੰਡਾ ਮੇਰੇ ਤੀਰ ਲੰਘਾਉਂਦਾ ਇਹਦੇ ਵਿੱਚ ਦੀ ਮੁਰਕੀ ਦੇ।" ਕਹਿੰਦੀ, "ਨਾ ਜਾਣੇ ਹੱਥ ਹਿੱਲ ਜੇ," ਕਹਿੰਦੀ, "ਮੇਰੇ ਤਾਂ ਵੱਜੂ, ਮੈਂ ਤਾਂ ਉੱਥੇ ਹੀ ਮਰ ਜੂੰ।" ਕਹਿੰਦੀ, "ਮੈਂ ਇਹ ਡਰ 'ਚ ਰਹਿੰਦੀ ਹਾਂ, ਸਾਇਆ, ਡਰ ਦਾ ਸਾਇਆ ਮੇਰੇ ਸਿਰ ਤੇ ਰਹਿੰਦਾ ਹੈ।" ਉਹ ਉਹਨੂੰ ਕਹਿਣ ਲੱਗੀ, "ਲੈ, ਇਹ ਵੀ ਕੋਈ ਗੱਲ ਹੈ? ਤੈਨੂੰ ਮੈਂ ਹੱਲ ਦੱਸ ਕੇ ਜਾਂਦੀ ਹਾਂ, ਉਹ ਤਾਂ ਬਿੰਦ 'ਚ ਹਟ ਜੂ, ਟਲ ਜੂ।" ਉਹ ਕਹਿੰਦੀ, "ਕੀ?" ਕਹਿੰਦੀ, "ਜਦੋਂ ਤੈਨੂੰ ਪੁੱਛੂਗਾ ਵੀ ਹੈ ਕੋਈ ਬਲੀ, ਕਹਿੰਦੀ, ਤੂੰ ਕਹੀਂ ਬਲੀ ਤੋਂ ਬਲੀ, ਭਲੀ ਤੋਂ ਭਲੀ।" ਉਹ ਕਹਿੰਦੀ, "ਫੇਰ?" ਉਹ ਕਹਿੰਦੀ, "ਬਸ ਇੰਨਾ ਹੀ ਕਹਿ ਦੀਂ ਤੂੰ, ਫੇਰ ਦੇਖੀਂ ਉਹਦੀਆਂ ਝੱਟਾਂ।" ਚਲੋ ਭਾਈ, ਜਦੋਂ ਉਹ ਮਾਰਿਆ ਤੜਕੇ ਨੂੰ ਉਹਨੇ ਤੀਰ, ਕਹਿੰਦਾ ਕਰ, ਉਹਨੂੰ ਕਹਿੰਦਾ, "ਫੜ ਨੱਥ।" ਉਹਨੇ ਮਾਰਿਆ ਤੀਰ, ਉਹਨੂੰ ਕਹਿੰਦਾ, "ਹੈ ਕੋਈ ਬਲੀ?" ਕਹਿੰਦੀ, "ਹਾਂ, ਬਲੀ ਤੋਂ ਬਲੀ, ਭਲੀ ਤੋਂ ਭਲੀ।" ਉਹਨੇ ਸੋਚਿਆ ਵੀ ਇਹਨੇ ਤਾਂ ਅੱਜ ਜਵਾਬ ਦੇ ਤਾ ਮੈਨੂੰ, ਵੀ ਇਹਦਾ ਮਤਲਬ ਮੇਰੇ ਉੱਪਰ ਦੀ ਕੋਈ ਹੋਰ ਹੈ। ਉਹਨੂੰ ਕਹਿੰਦਾ, "ਅੱਛਾ।" ਕਹਿੰਦਾ, "ਲੈ ਫਿਰ ਉਦੋਂ ਹੀ ਮੁੜੂੰ," ਕਹਿੰਦਾ, "ਜਦੋਂ ਬਲੀ ਤੋਂ ਬਲੀ, ਭਲੀ ਤੋਂ ਭਲੀ ਦੇਖ ਮੈਨੂੰ ਮਿਲ ਜੂਗਾ, ਦੇਖ ਕੇ ਆਉਣਾ," ਕਹਿੰਦਾ, "ਕਿੱਥੇ ਹੈ ਕੋਈ।" ਘਰੋਂ ਵਗ ਗਿਆ ਭਾਈ। ਗਿਆ ਹੋਇਆ ਤਾਂ ਬੜੀ ਦੂਰ ਲੰਘ ਗਿਆ, ਤਾਂ ਉੱਥੋਂ ਗਾਹਾਂ ਦੋ ਰਾਹ ਫਟਦੇ ਸੀ। ਉੱਥੇ ਜਾ ਕੇ ਉਲਝ ਗਿਆ ਵੀ ਮੈਂ ਹੁਣ ਕਿਹੜੇ ਰਾਹ ਜਾਵਾਂ। ਤਾਂ ਉੱਥੇ 20 ਕੁ ਕਰਮਾਂ ਤੇ ਕੋਈ ਬੰਦਾ ਖੜ੍ਹਾ, ਉਹ ਕਦੇ ਐਂ ਉੱਪਰ ਨੂੰ ਸਿਰ ਕਰ ਲੇ, ਕਦੇ ਐਂ ਹੋ ਜੇ, ਕਦੇ ਐਂ ਹੋ ਕੇ, ਉਹ ਕੁਛ ਕਦੇ ਐਂ ਕਰਕੇ ਦੇਖਣ ਲੱਗਿਆ ਹੋਇਆ ਕੋਈ ਚੀਜ਼।
ਉਹ ਉਹਨੂੰ ਕਹਿਣ ਲੱਗਿਆ ਵੀ ਭਾਈ ਸਾਹਿਬ, ਮੈਨੂੰ ਰਾਹ ਦੱਸ ਦੇ ਵੀ ਮੈਂ ਕਿਹੜੇ ਪਾਸੇ ਮੁੜਾਂ। ਉਹ ਉਹਨੂੰ ਕਹਿੰਦਾ, ਐਂ ਹੱਥ ਕਰ ਦਿਆ ਕਰੇ ਤੇ ਐਂ ਉਹ ਦੇਖੀ ਜਾਵੇ, ਉਹਨੂੰ ਐਂ ਕਰਤਾ ਵੀ ਤੂੰ ਖੜ੍ਹ ਮਾੜਾ ਜਿਹਾ। ਉਹ ਕਹਿੰਦਾ, ਬੜਾ ਬੰਦਾ ਇਹੋ ਜਿਹਾ, ਕਹਿੰਦਾ ਮੈਂ ਰਾਹ ਪੁੱਛੀ ਜਾਂਦਾ ਵੀ ਇਹ ਪਤਾ ਨਹੀਂ ਕੀ, ਮੈਨੂੰ ਤਾਂ ਕਹਿੰਦਾ ਕੁਛ ਨਹੀਂ ਦੀਂਹਦਾ, ਇਹਨੂੰ ਕੀ ਦਿਸੀ ਜਾਂਦਾ। ਤਾਂ ਭਾਈ ਉਹਦੇ ਕੋਲ ਵਗ ਗਿਆ ਉਹ। ਇੰਨੇ ਨੂੰ ਉਹ ਜਿਹੜਾ ਉਹ ਬੰਦਾ ਸੀ, ਦੇਖਦਾ ਸੀ ਐਂ, ਉਹ ਭਾਈ ਬੜਾ ਉੱਚੀ ਉੱਚੀ ਹੱਸਿਆ, ਕਹਿੰਦਾ, ਢਾਹ ਲਿਆ ਬਈ, ਢਾਹ ਲਿਆ ਬਈ, ਢਾਹ ਲਿਆ ਬਈ। ਉਹ ਆਲੇ ਦੁਆਲੇ ਝਾਕੇ ਵੀ ਕੀ ਢਾਹ ਲਿਆ, ਮੈਨੂੰ ਤਾਂ ਕੁਛ ਨਹੀਂ ਦਿਸਦਾ। ਤਾਂ ਫਿਰ ਉਹ ਬੰਦੇ ਨੂੰ ਪੁੱਛਦਾ ਹੈ, ਕਹਿੰਦਾ, ਮੈਨੂੰ ਤਾਂ ਕੁਛ ਦੀਂਹਦਾ ਨਹੀਂ, ਕੀ ਢਾਹ ਲਿਆ, ਮੈਂ ਤੇਰੇ ਤੋਂ ਰਾਹ ਪੁੱਛੀ ਜਾਂਦਾ। ਉਹ ਕਹਿੰਦਾ, ਚੱਲ ਹੁਣ ਤੈਨੂੰ ਰਾਹ ਦੱਸਦਾ, ਮੈਂ ਹੁਣ ਫ੍ਰੀ ਹੋ ਗਿਆ। ਉਹ ਕਹਿੰਦਾ, ਕਾਸ ਤੋਂ, ਤੂੰ ਤਾਂ ਪਹਿਲਾਂ ਵੀ ਫ੍ਰੀ ਖੜ੍ਹਾ ਤੀ। ਕਹਿੰਦਾ, ਤੈਨੂੰ ਨਹੀਂ ਪਤਾ। ਕਹਿੰਦਾ, ਇੱਥੋਂ 3 ਕੋਹ ਤੇ ਨਾ ਉਹ ਖੇਡ ਰਹੇ ਤੇ ਖਿਡਾਰੀ, ਕਹਿੰਦਾ ਇੱਕ ਦੇ ਹਰਾ ਕੱਛਾ ਪਾਇਆ ਹੋਇਆ ਤੀ, ਇੱਕ ਦੇ ਕਹਿੰਦਾ ਨੀਲਾ ਕੱਛਾ ਪਾਇਆ ਹੋਇਆ ਤੀ। ਉਹ ਹਰੇ ਵਾਲੇ ਨੇ ਨੀਲੇ ਵਾਲਾ ਢਾਹ ਲਿਆ, ਉਹ ਕਹਿੰਦਾ ਜਿੱਤ ਗਏ। ਕਹਿੰਦਾ, ਮੈਂ ਉਹਨਾਂ ਦਾ ਮੈਚ ਦੇਖ ਰਿਹਾ ਤੀ। ਭਾਈ ਉਹ ਕਹਿੰਦਾ ਵੀ ਬੱਲੇ ਬੱਲੇ, 3 ਕੋਹ ਤੋਂ ਮੈਚ ਦੇਖ ਰਿਹਾ ਸੀ। ਭਾਈ ਉਹ ਕਹਿੰਦਾ, ਆ ਜਾ ਤੈਨੂੰ ਦੱਸਾਂ ਰਾਹ। ਉਹਨੂੰ ਕਹਿੰਦਾ, ਨਾ ਦੇ ਬਸ, ਪੁੱਛ ਲਿਆ ਮੈਂ ਤਾਂ ਰਾਹ। ਕਹਿੰਦਾ, ਕੀ ਗੱਲ? ਕਹਿੰਦਾ, ਮੈਂ ਤਾਂ ਬਲੀ ਤੋਂ ਬਲੀ ਦੇਖਣਾ ਤੀ, ਦੇਖ ਲਿਆ। ਹੁਣ ਕਹਿੰਦਾ ਮੈਂ ਭਲੀ ਤੋਂ ਭਲੀ ਦੇਖਣ ਜਾਨਾ। ਉਹ ਕਹਿੰਦਾ, ਤੂੰ ਖੜ੍ਹ, ਭਲੀ ਤੋਂ ਭਲੀ ਤਾਂ ਮੈਂ ਵੀ ਦੇਖਣ ਚੱਲਿਆ ਤੀ, ਕਹਿੰਦਾ ਵੀ ਆਪਾਂ ਦੋਨੇ ਚੱਲਦੇ ਆਂ। ਤਾਂ ਭਾਈ ਦੋਨੇ ਤੁਰ ਪਏ। ਜਦੋਂ ਗਾਹਾਂ ਜਾਂਦੇ ਨੇ ਤੁਰੇ, ਤਾਂ ਇੱਕ ਖੇਤਾਂ ਦੇ ਵਿੱਚ ਬੰਦਾ ਚਰੀ ਦੀ ਪੰਡ ਭਰੀ ਬੰਨ੍ਹੀ ਬੈਠਾ ਹੈ। ਉਹਨਾਂ ਨੂੰ ਤੁਰੇ ਜਾਂਦਿਆਂ ਨੂੰ ਕਹਿਣ ਲੱਗਿਆ, ਬਾਈ ਮੈਨੂੰ ਚੁਕਾ ਕੇ ਜਾਇਓ ਭਰੀ। ਉਹਨਾਂ ਨੇ ਚੁਕਾਤੀ। ਤਿੰਨੇ ਤੁਰੇ ਜਾਂਦੇ ਨੇ। ਤਾਂ ਉਹ ਗਾਹਾਂ ਕਹਿਣ ਲੱਗਿਆ ਉਹਨਾਂ ਨੂੰ, ਕਹਿੰਦਾ, ਕਿੱਥੇ ਜਾਂਦੇ ਹੋ? ਉਹ ਕਹਿੰਦਾ ਵੀ ਅਸੀਂ ਤਾਂ ਭਲੀ ਤੋਂ ਭਲੀ ਦੇਖਣ ਜਾਂਦੇ ਹਾਂ। ਉਹ ਕਹਿੰਦਾ ਵੀ ਉਹ ਤਾਂ ਮੈਂ ਵੀ ਦੇਖਣੀ ਤੀ, ਕਹਿੰਦਾ, ਤੇ ਕਹਿੰਦਾ ਉੱਥੇ ਤਾਂ ਮੈਂ ਵੀ ਜਾਣਾ ਤੀ, ਵੀ ਤੁਸੀਂ ਐਂ ਕਰੋ, ਮੇਰੇ ਨਾਲ ਮੇਰੇ ਘਰੇ ਚੱਲੋ, ਰੋਟੀ ਪਾਣੀ ਖਾਓ, ਆਪਾਂ ਇਕੱਠੇ ਚੱਲਾਂਗੇ। ਉਹ ਕਹਿੰਦੇ ਵੀ ਇਹ ਵੀ ਠੀਕ ਹੈ, ਨਾਲੇ ਪ੍ਰਸ਼ਾਦਾ ਛਕ ਲਾਂਗੇ ਇਹਦੇ ਘਰੇ। ਜਦੋਂ ਗਏ ਤਾਂ ਭਾਈ ਘਰਦਿਆਂ ਨੂੰ ਉਹ ਕਹਿਣ ਲੱਗਿਆ ਜਾ ਕੇ, ਬੁੜੀਆਂ ਨੂੰ ਕਹਿੰਦਾ ਵੀ ਰੋਟੀਆਂ ਲਾਹੋ, ਬੰਦਿਆਂ ਨੇ ਖਾਣੀਆਂ, ਵੀ ਫੇਰ ਅਸੀਂ ਜਾਣਾ ਹੈ। ਤਾਂ ਜਦੋਂ ਉਹ ਬੈਠੇ ਹਜੇ, ਤਾਂ ਐਂ ਉਹਨੂੰ ਮਿਰਗਾਂ ਦੀ ਡਾਰ ਦਿਸ ਗਈ, ਹਿਰਨਾਂ ਦੀ, ਉਹ ਜਿਹਦੇ ਘਰੇ ਬੈਠੇ ਤੇ।
ਤਾਂ ਉਹ ਕਹਿਣ ਲੱਗਿਆ ਵੀ ਐਂ ਕਰੋ, 10 ਕੁ ਮਿੰਟ ਅਟਕੋ, ਤੁਹਾਨੂੰ ਮੀਟ ਨਾਲ ਰੋਟੀ ਖਵਾਊਂ। ਉਹ ਜਾਂਦੇ ਨੇ ਹਿਰਨ ਇੱਕ ਫੜ ਵੱਢ ਕੇ ਲਿਆਉਣਾ, ਕਹਿੰਦਾ ਚੱਕ ਕੇ ਲਿਆਉਣਾ ਇੱਕ ਹਿਰਨ ਮਾਰ ਕੇ। ਉਵੇਂ ਹੀ ਬੈਠਾ ਬੈਠਾ ਤੁਰ ਪਿਆ। ਉਹ ਆਪ 'ਚ ਗੱਲਾਂ ਕਰਦੇ ਨੇ ਹੁਣ ਦੋਨੇ ਵੀ ਲੈ, ਕੋਈ ਕੁੱਤਾ ਨਹੀਂ ਬਿੱਲਾ ਨਹੀਂ ਇਹਦੇ ਨਾਲ ਜਿਹੜਾ ਹਿਰਨ ਨੂੰ ਘੇਰੂ, ਕੋਈ ਇਹਦੇ ਕੋਲ ਕੋਈ ਹਥਿਆਰ ਨਹੀਂ, ਇਹ ਕਾਹਦੇ ਨਾਲ ਮਾਰੂਗਾ, ਵੀ ਆਪਾਂ ਨੂੰ ਤਾਂ ਇਹ ਲੇਟ ਕਰਾਊਗਾ, ਇਹਨੇ ਕੀ ਜਾਣਾ। ਵੀ ਖਾਲੀ ਹੱਥ ਵਗ ਗਿਆ, ਕਹਿੰਦਾ ਮੈਂ ਮਿਰਗ ਲੈ ਕੇ ਆਉਣਾ। ਤਾਂ ਉਹਨੇ ਕੀ ਕਰਿਆ ਭਾਈ, ਗਾਹਾਂ ਜਾ ਕੇ ਮਿਰਗਾਂ ਦੀ ਡਾਰ ਦੇ ਨਾਲ ਫਟਾਫਟ ਰਲ ਗਿਆ। ਉਹਨੇ ਤਾਂ ਜਿਹੜਾ ਮਗਰ ਹਿਰਨ ਤੀ ਇੱਕ ਫੜ ਲਿਆ ਪੂੰਛ ਤੋਂ, ਪੂੰਛ ਤੋਂ ਫੜ ਕੇ ਉਹਨੇ ਉਹਨੂੰ ਗੇੜਾ ਜਿਹਾ ਘੁਮਾਇਆ। ਗੇੜਾ ਜਿਹਾ ਘੁਮਾ ਕੇ ਉਹ ਤਾਂ ਡਿੱਗਿਆ, ਡਿੱਗੇ ਦੀ ਉਹਨੇ ਤਾਂ ਉਹ ਪੁੱਠਾ ਜਿਹਾ ਹੋ ਗਿਆ, ਡਿੱਗ ਪਿਆ ਉਲਟ ਕੇ। ਉਹਨੇ ਤਾਂ ਉਹਦੀ ਗਰਦਨ ਮਰੋੜੀ, ਇੱਥੇ ਮੋਢੇ ਤੇ ਸਿੱਟ ਲਿਆ, ਲਿਆਇਆ। ਉਹ ਸੋਚਦੇ ਨੇ ਵੀ ਹੈਂ, ਐਂ ਮਾਰ ਲਿਆਇਆ। ਕਹਿਣ ਲੱਗੇ ਵੀ ਬਲੀ ਤੋਂ ਬਲੀ, ਭਲੀ ਤੋਂ ਭਲੀ ਤਾਂ ਸੱਚੀ ਹੀ ਪਈ ਐ। ਤਾਂ ਹੁਣ ਤਿੰਨੇ ਭਾਈ ਜਾਂਦੇ ਨੇ। ਉਹ ਕਹਿਣ ਲੱਗਿਆ ਵੀ ਜਦੋਂ ਉਹਨੇ ਉਹ ਲਿਆਂਦਾ, ਮਾਰਿਆ ਹਿਰਨ, ਮੀਟ ਬਣਾਇਆ, ਮੀਟ ਬਣਾ ਕੇ ਉਹਨੂੰ ਖਵਾਇਆ, ਰੋਟੀ ਖਵਾਈ ਉਹਨਾਂ ਨੂੰ। ਰੋਟੀ ਖਵਾ ਕੇ ਉਹਨਾਂ ਨੂੰ ਕਹਿਣ ਲੱਗਿਆ ਵੀ ਹੁਣ ਮੈਂ ਤੁਹਾਡੇ ਨਾਲ ਚੱਲਦਾ, ਭਲੀ ਤੋਂ ਭਲੀ ਤਾਂ ਮੈਂ ਵੀ ਦੇਖਣੀ ਚਾਹੁੰਦਾ। ਕਹਿੰਦਾ ਮੈਨੂੰ ਵੀ, ਕਹਿੰਦਾ ਮੇਰੇ ਘਰ ਦੇ ਉਲਾਂਭੇ ਦਿੰਦੇ ਰਹਿੰਦੇ ਨੇ, ਬਲੀ ਤੋਂ ਬਲੀ, ਭਲੀ ਤੋਂ ਭਲੀ, ਕਹਿੰਦਾ ਪਤਾ ਨਹੀਂ ਉਹ ਕਿੱਥੇ ਰਹਿੰਦੀ ਹੈ ਬਲੀ ਤੋਂ ਬਲੀ, ਭਲੀ ਤੋਂ ਭਲੀ। ਤਾਂ ਭਾਈ ਜਦੋਂ ਜਾ ਰਹੇ ਨੇ, ਉਹ ਗਾਹਾਂ ਤਿੰਨੇ ਵੜ ਗਏ ਇੱਕ ਸ਼ਹਿਰ 'ਚ। ਵੜੇ ਹੋਏ ਤਾਂ ਉੱਥੇ ਫੱਟਾ ਲਿਖ ਕੇ ਲਾਇਆ ਹੋਇਆ ਰਾਜੇ ਦੀ ਕੁੜੀ ਦਾ। ਉਹ ਫੱਟੇ ਦੇ ਉੱਤੇ ਲਿਖਿਆ ਹੋਇਆ ਉਹਨੇ ਵੀ ਸਵੇਰੇ ਸਦੇਹਾਂ ਤੁਰੂ, ਸ਼ਾਮ ਨੂੰ ਸੂਰਜ ਚੜ੍ਹਦੇ ਤੋਂ ਪਹਿਲਾਂ ਜਾਵੇ, ਸੂਰਜ ਛਿਪਦੇ ਤੋਂ ਪਹਿਲਾਂ ਬੰਦਾ ਆਵੇ। ਮੇਰੀ ਭੈਣ ਫਲਾਣੇ ਥਾਵੇਂ ਹੈ, ਵੀ ਮੈਥੋਂ ਚਿੱਠੀ ਲਿਜਾ ਕੇ ਉਹ ਤੋਂ ਜਵਾਬ ਚਿੱਠੀ ਦਾ ਲਿਖਾ ਕੇ ਮੇਰੇ ਕੋਲ ਲਿਆਊ ਜਿਹੜਾ, ਉਹਦੇ ਨਾਲ ਮੈਂ ਵਿਆਹ ਕਰੂੰਗੀ, ਤਾਂ ਨਹੀਂ ਫਿਰ ਮੈਂ ਗਰਦਨ ਲਾਹ ਦੂੰਗੀ। ਉਹ ਵੀ ਗਾਹਾਂ ਇਹੋ ਜਿਹਾ ਕੁਛ ਕਰੀ ਬੈਠੀ। ਤਾਂ ਭਾਈ ਜਦੋਂ ਇਹਨਾਂ ਨੇ ਦੇਖਿਆ, ਤਿੰਨੇ ਉਹਦੇ ਕੋਲ ਵਗ ਗਏ ਵੀ ਇੱਥੇ ਪਤਾ ਲੱਗੂ ਹੁਣ ਬਲੀ ਤੋਂ ਬਲੀ ਕੌਣ ਹੈ, ਭਲੀ ਤੋਂ ਭਲੀ ਕੌਣ ਹੈ। ਤਾਂ ਜਦੋਂ ਉਹਦੇ ਕੋਲ ਗਏ, ਉਹ ਉਹਨੂੰ ਕਹਿਣ ਲੱਗਿਆ, ਜਿਹੜਾ ਉਹ ਸੀਗਾ ਵੀ ਇੱਕ ਜਣਾ ਕਹਿੰਦਾ ਵੀ ਤੁਸੀਂ, ਵੀ ਮੈਂ ਤੇਰੀ ਭੈਣ ਦੀ ਚਿੱਠੀ ਲਿਆ ਕੇ ਦਿਊਂ। ਉਹ ਕਹਿੰਦੀ, ਕੈ ਵੱਜ ਗਏ? ਕਹਿੰਦਾ, ਸਵੇਰ ਦੇ 10। ਕਹਿੰਦੀ, ਦਿਨ ਚੜ੍ਹਨ ਤੋਂ, ਸੂਰਜ ਚੜ੍ਹਨ ਤੋਂ ਪਹਿਲਾਂ ਜਾਂਦੇ ਤੇ ਦਿਨ ਛਿਪਣ ਤੋਂ ਪਹਿਲਾਂ ਮੁੜਦੇ ਵੀ ਤੇ, ਪਰ ਚਿੱਠੀ ਨਹੀਂ ਲਿਆ ਸਕੇ। ਕਹਿੰਦੀ, ਆਹ ਪਏ ਨੇ ਇੰਨੇ ਸਿਰ ਵੱਢੇ, ਸੋਚ ਲੈ। ਕਹਿੰਦੀ, ਮੇਰੀ ਇਹ ਸ਼ਰਤ ਹੈ। ਕਹਿੰਦੀ, ਤੈਂ ਤਾਂ ਹੁਣ ਉਹ ਕਰਾ ਲਿਆ, ਦਿਨ ਪਹਿਲਾਂ ਹੀ ਚਾੜ੍ਹ ਲਿਆ, 10 ਇੱਥੇ ਹੀ ਵਜਾ ਲਏ। ਉਹ ਕਹਿਣ ਲੱਗਿਆ ਵੀ ਤੂੰ ਮੈਨੂੰ ਚਿੱਠੀ ਦੇ ਲਿਖ ਕੇ, ਵੀ ਇਹ ਤਾਂ ਮੇਰਾ ਕੰਮ ਹੈ। ਤਾਂ ਉਹਨੇ ਭਾਈ ਚਿੱਠੀ ਦਿੱਤੀ, 10 ਵੱਜਦੇ ਨੂੰ ਲਿਖ ਕੇ ਚਿੱਠੀ ਫੜਾਤੀ। ਕਹਿੰਦੀ, ਸੋਚ ਕੇ ਜਾਈਂ, ਗਲ ਵੱਢੂੰ ਆਏ ਦਾ। ਉਹ ਕਹਿੰਦਾ, ਕਹਿੰਦੀ, ਤੇਰਾ ਤਾਂ ਆਏ ਦਾ ਵੱਢੂੰ, ਜਿਹੜੇ ਆਹ ਤੇਰੇ ਦੋ ਬੈਠੇ ਨੇ ਪਹਿਲਾਂ ਇਹਨਾਂ ਦਾ ਵੱਢ ਦੂੰ ਇੱਥੇ। ਉਹ ਕਹਿੰਦਾ, ਤੂੰ ਵੱਢ ਦੀਂ, ਮੈਨੂੰ ਮੇਰੇ ਤੇ ਭਰੋਸਾ ਹੈ। ਭਾਈ ਵਗ ਗਿਆ। ਜਦੋਂ ਗਿਆ ਤਾਂ ਜਿਉਂ ਭੱਜਿਆ ਉਹ ਤਾਂ ਉਹਦੀ ਭੈਣ ਦੇ ਜਾ ਵੜਿਆ। ਜਾ ਕੇ ਭੈਣ ਨੂੰ ਚਿੱਠੀ ਸੁਣਾਈ, ਉਹ ਤੋਂ ਮੋੜ ਲਿਖਿਆਇਆ। ਉਹਦੀ ਭੈਣ ਕਹਿਣ ਲੱਗੀ, ਤੂੰ ਕਿੰਨੇ ਚਿਰ ਚ ਆਇਆ? ਕਹਿੰਦਾ, ਮੈਂ ਤਾਂ 10 ਵਜੇ ਤੋਂ ਬਾਅਦ ਤੁਰਿਆ ਤੀ ਉੱਥੋਂ, 10 ਵਜੇ ਚਿੱਠੀ ਲਿਖਿਆਈ ਤੀ। ਉਹ ਕਹਿਣ ਲੱਗੀ ਵੀ ਇਹਦਾ ਮਤਲਬ ਹੈ ਇੰਨੇ ਚਿਰ ਚ ਤੂੰ ਪਹੁੰਚ ਜਾਏਗਾ, ਵੀ ਉਹਦਾ ਤਾਂ ਵਿਆਹ ਹੋ ਜੂ, ਫਿਰ ਇਹ ਤਾਂ ਵਿਆਹ ਲੂਗਾ। ਭਾਈ ਉਹ ਉਹਨੂੰ ਟਾਲ ਮਟੋਲ ਕਰਨ ਲੱਗ ਗਈ। ਉਹਨੂੰ ਕਹਿੰਦੀ, ਪ੍ਰਸ਼ਾਦਾ ਛਕ ਕੇ ਜਾਈਂ, ਐਡੀ ਦੂਰੋਂ ਭੁੱਖਾ ਆਇਆ। ਉਹ ਕਹੇ, ਮੈਂ ਰੋਟੀ ਖਾਣੀ ਨਹੀਂ। ਉਹ ਕਹੇ, ਮੈਂ ਖਵਾਉਣੀ ਐ। ਕਿਉਂ? ਉਹਨੂੰ ਐਂ ਤੀ ਵੀ ਮੈਂ ਇਹਨੂੰ ਲੇਟ ਕਰਾਵਾਂ। ਖੀਰ ਬਣਾਉਂਦੀ ਐ, ਜਦੋਂ ਖੀਰ ਰਿੱਝ ਗਈ, ਫਿਰ ਪ੍ਰਸ਼ਾਦ ਬਣਾਉਂਦੀ ਐ। ਜਦੋਂ ਉਹ ਬਣ ਗਿਆ, ਫਿਰ ਸਬਜ਼ੀ ਬਣਾਉਂਦੀ ਐ। ਜਦੋਂ ਸਬਜ਼ੀ ਬਣ ਗਈ, ਫਿਰ ਰੋਟੀਆਂ ਲਾਹੁੰਦੀ ਐ। ਜਾਣੀ ਉਹਨੂੰ ਲੇਟ ਕਰਾਉਣ ਦੀ ਮਾਰੀ ਟਾਲ ਮਟੋਲੇ ਕਰਾਉਂਦੀ ਐ। ਤਾਂ ਭਾਈ ਚਲੋ ਕਰਿਆ ਕਤਰਿਆ, ਉਹਨੂੰ ਖਵਾਈ, ਰੋਟੀ ਖਵਾ ਕੇ ਦੇਤੀ ਚਿੱਠੀ। ਉਹਨੇ ਸੋਚਿਆ ਵੀ ਹੁਣ ਇਹ ਦਿਨ ਛਿਪਦੇ ਤੋਂ ਪਹਿਲਾਂ ਕਿਵੇਂ ਵਗ ਜੂ। ਉਹ ਤਾਂ ਭਾਈ ਜਿਉਂ ਭੱਜਿਆ ਤਾਂ ਰਾਹ 'ਚ ਇੱਕ ਖੂਹ ਆ ਗਿਆ। ਖੂਹ ਦੇ ਕੋਲ ਤੀ ਅੰਬ, ਉਹਨੂੰ ਲੱਗੀਆਂ ਹੋਈਆਂ ਤੀਆਂ ਛੋਟੀਆਂ ਛੋਟੀਆਂ ਅੰਬੀਆਂ। ਉਹਨੇ ਕਿਹਾ ਵੀ ਨਾਲੇ ਆ ਇਹਦੀ ਛਾਵੇਂ, ਅੰਬ ਦੀ ਸੰਘਣੀ ਜਿਹੀ ਛਾਂ ਆ, ਇੱਥੇ ਬਿੰਦ ਕੁ ਆਰਾਮ ਕਰਦਾਂ, ਨਾਲੇ ਉਰੇ ਪਾਣੀ ਪੂਣੀ ਪੀਨਾਂ। ਭਾਈ ਉਹ ਤਾਂ ਪੈ ਗਿਆ। ਪਿਆ ਹੋਇਆ, ਥੱਕਿਆ ਹੋਇਆ ਹੈਗਾ ਤੀ, ਉਹਦੀ ਤਾਂ ਅੱਖ ਲੱਗ ਗਈ। ਜਦੋਂ ਅੱਖ ਲੱਗ ਗਈ ਤਾਂ ਉੱਧਰੋਂ ਹੁਣ ਉਹ ਉਡੀਕਦੇ ਹੀ ਨੇ ਉਹਨੂੰ ਵੀ ਆਇਆ ਨਹੀਂ, ਮੁੜਿਆ ਨਹੀਂ। ਤਾਂ ਉਹਨੂੰ ਕਹਿੰਦਾ ਉਹ ਜਿਹੜਾ ਉਦੋਂ ਪਹਿਲਾਂ ਐਂ ਕਰ ਕਰ ਦੇਖਦਾ ਤੀ, ਉਹਨੂੰ ਕਹਿੰਦਾ, ਉਦੋਂ ਤਾਂ ਤੂੰ ਬੜਾ ਦੂਰ ਦੂਰ ਦੇਖਦਾ ਤੀ, ਉਹ ਇੱਕ ਤਾਂ ਨਿਸ਼ਾਨਚੀ ਉੱਥੇ ਰਹਿ ਗਿਆ, ਇੱਕ ਉਹ ਰਹਿ ਗਿਆ ਜਿਹੜਾ 3 ਕੋਹ ਤੋਂ ਦੇਖ ਰਿਹਾ ਤੀ ਮੈਚ। ਉਹਨੂੰ ਕਹਿੰਦਾ, ਉਦੋਂ ਤਾਂ ਬੜਾ ਐਂ ਉਹ ਦੇਖਦਾ ਤੀ ਵੀ ਉੱਥੇ ਮੈਚ 'ਚ ਕਿਹੜਾ ਮੱਲ ਘੁਲਦਾ, ਕਿਹੜਾ ਹਾਰਦਾ। ਕਹਿੰਦਾ, ਹੁਣ ਦੇਖਗਾ, ਕਹਿੰਦਾ, ਉਹ ਤਾਂ ਮੁੜਿਆ ਹੀ ਨਹੀਂ। ਕਹਿੰਦਾ, ਉਹ ਤਾਂ ਰੇਤ ਲੱਗ ਰਹੀ ਹੈ, ਕਹਿੰਦਾ, ਆਪਦਾ ਖੰਡਾ ਤਿੱਖਾ ਕਰਨ, ਆਪਣੀਆਂ ਗਰਦਨਾਂ ਲਾਹੂਗੀ। ਉਹ ਕਹਿੰਦਾ, ਗੱਲ ਤਾਂ ਠੀਕ ਆ ਭਾਈ। ਉਹਨੇ ਮਾਰੀ ਨਿਗਾਹ, ਉਹ ਕਹਿਣ ਲੱਗਿਆ ਵੀ ਉਹ ਤਾਂ ਇੱਕ ਖੂਹ ਹੈ, ਉਹਦੇ ਕੋਲ ਅੰਬ ਦਾ ਬੂਟਾ ਹੈ, ਵੀ ਉਹਦੀ ਛਾਂ 'ਚ ਪਿਆ, ਉਹ ਤਾਂ ਸੁੱਤਾ ਪਿਆ, ਵੀ ਉਹਦੇ ਛਾਤੀ ਦੇ ਉੱਤੇ ਸੇਧ 'ਚ ਅੰਬੀਆਂ ਦਾ ਗੁੱਛਾ ਲੱਗਿਆ ਹੋਇਆ, ਉਹਦੀ ਸੇਧ 'ਚ ਹੈ, ਛਾਤੀ ਦੇ ਉੱਤੇ ਹੈ। ਤਾਂ ਉਹ ਕਹਿੰਦਾ ਵੀ ਉਹ ਤਾਂ ਸੁੱਤਾ ਪਿਆ, ਉਹਦਾ ਕੀ ਪਤਾ ਅੱਖ ਲੱਗੀ ਹੋਈ ਹੈ। ਜਿਹੜਾ ਨਿਸ਼ਾਨਚੀ ਤੀ, ਉਹ ਉਹਨੂੰ ਕਹਿੰਦਾ, ਤੂੰ ਐਂ ਕਰ, ਕਹਿੰਦਾ, ਆਪਦੀ ਉਂਗਲੀ ਨੂੰ ਐਂ ਪੂਰੀ ਸੇਧ ਕਰ ਲੈ ਉਹ ਬੰਦੇ ਕੰਨੀ, ਵੀ ਜਿੱਥੇ ਉਹ ਪਿਆ, ਉਂਗਲ ਤੇਰੀ ਟੇਢੀ ਮੇਢੀ ਨਾ ਹੋਵੇ। ਕਹਿੰਦਾ, ਤੂੰ ਉਹ ਅੰਬਾਂ ਦੇ ਗੁੱਛੇ ਕੰਨੀ ਕਰ, ਤੀਰ ਮੈਂ ਮਾਰੂੰ। ਕਹਿੰਦਾ, ਅੰਬ ਟੁੱਟ ਕੇ ਉਹਦਾ ਡਿੱਗੂਗਾ ਛਾਤੀ ਤੇ, ਕਹਿੰਦਾ, ਉਹ ਫੇਰ ਉੱਠੂ। ਭਾਈ ਕਹਿੰਦਾ, ਕਿੱਡੀ ਕੁ ਦੂਰ ਹੈ? ਕਹਿੰਦਾ, ਉਹ ਤਾਂ 2.5-3 ਕਿਲੋਮੀਟਰ ਤੇ ਹੈ। ਉਹ ਕਹਿੰਦਾ ਵੀ ਠੀਕ ਹੈ ਭਾਈ। ਉਸ ਬੰਦੇ ਨੇ ਇੰਨੇ ਉਹ ਬਲੀ ਤੋਂ ਬਲੀ ਤੇ ਉਹਨੇ ਆਪਦੀ ਉਂਗਲੀ ਖਿੱਚੀ ਉਸ ਅੰਬ ਦੇ ਗੁੱਛਿਆਂ ਤੇ, ਤਾਂ ਉਸ ਨਿਸ਼ਾਨਚੀ ਨੇ ਤੀਰ ਮਾਰਿਆ, ਜਾ ਕੇ ਤੀਰ ਅੰਬਾਂ 'ਚ ਵੱਜਿਆ, ਅੰਬ ਟੁੱਟਿਆ, ਉਹਦੀ ਛਾਤੀ ਤੇ ਡਿੱਗਿਆ, ਉਹ ਭੱਜ ਕੇ ਉੱਠਿਆ। ਉੱਠਿਆ ਤਾਂ ਉਹਨੇ ਦੇਖਿਆ ਵੀ ਮੈਂ ਤਾਂ ਬਹੁਤ ਚਿਰ ਦਾ ਉਰੇ ਪਿਆ, ਵੀ ਮੈਂ ਤਾਂ ਜਾਣਾ ਤੀ, ਪਹੁੰਚਣਾ ਤੀ ਟਾਈਮ ਤੇ, ਮੈਂ ਤਾਂ ਲੇਟ ਹੋ ਗਿਆ। ਭਾਈ ਉਹ ਤਾਂ ਜਿਉਂ ਭੱਜਿਆ, ਪਹੁੰਚ ਗਿਆ ਉੱਥੇ ਆ ਕੇ। ਜਦੋਂ ਆ ਗਿਆ ਤਾਂ ਹੁਣ ਉਹ ਪੁੱਛਦਾ ਫਿਰ ਮੰਜੇ ਨੂੰ, ਕਿਉਂ ਉਹਨੇ ਤਾਂ ਉਲਟ ਜਵਾਬ ਦੇਣਾ ਤੀ ਮੰਜੇ ਨੂੰ। ਉਹਨੇ ਕਿਹਾ ਹੋਇਆ ਤੀ ਪਲੰਗ ਨੂੰ ਵੀ ਤੈਂ ਉਲਟ ਜਵਾਬ ਦੇਣਾ ਹੈ। ਉਹਨੂੰ ਕਹਿੰਦਾ ਫਿਰ, ਮੰਜਿਆ, ਕਹਿੰਦਾ, ਹੁਣ ਇਹ ਇਨਾਮ ਕਿਹਨੂੰ ਮਿਲਣਾ ਚਾਹੀਦਾ ਹੈ? ਵੀ ਜਿਹੜਾ ਚਿੱਠੀ ਲੈ ਕੇ ਆਇਆ, ਉਹ ਕਹਿੰਦਾ ਉਹਨੂੰ ਮਿਲਣਾ ਚਾਹੀਦਾ ਮੰਜਾ ਕਹਿੰਦਾ। ਫੱਟ ਦੇਣੇ ਉਹ ਰਾਣੀ ਕੁੜੀ ਬੋਲ ਪਈ, ਰਾਜਕੁਮਾਰੀ, ਕਹਿੰਦੀ, ਕਿਉਂ, ਉਹਨੂੰ ਕਿਉਂ ਮਿਲਣਾ ਚਾਹੀਦਾ ਹੈ? ਕਹਿੰਦੀ, ਉਹ ਤਾਂ ਚਿੱਠੀ ਲੈ ਕੇ ਗਿਆ, ਲੈ ਕੇ ਆਇਆ, ਉਹ ਤਾਂ ਉੱਥੇ ਸੌਂ ਗਿਆ। ਜਿਹੜਾ ਉਹ ਤੀਜਾ ਤੀ ਦੂਰੋਂ ਦੇਖਦਾ ਤੀ, ਕਹਿੰਦੀ, ਉਹ ਜੇ ਉਹਨੇ ਦੇਖ ਲਿਆ ਵੀ ਉੱਥੇ ਪਿਆ ਹੈ। ਜੇ ਕਹਿੰਦੀ ਨਿਸ਼ਾਨਚੀ ਨਾ ਤੀਰ ਨਿਸ਼ਾਨ ਮਾਰਦਾ ਤੀਰ, ਕਹਿੰਦੀ ਉਹਨੇ ਤਾਂ ਉੱਠਣਾ ਨਹੀਂ ਤੀ, ਇਸ ਲਈ ਕਹਿੰਦੀ ਤੀਰ ਵਾਲੇ ਨੂੰ ਇਨਾਮ ਮਿਲਣਾ ਚਾਹੀਦਾ ਹੈ। ਭਾਈ ਉੱਥੇ ਲੱਗੇ ਹੋਏ ਤੇ ਉੱਪਰ ਤਿੰਨ ਟੱਲ, ਕਿਉਂ ਤਿੰਨ ਵਾਰ ਬੁਲਾਉਣੀ ਤੀ। ਉਹ ਇੱਕ ਕੜਤਾਲ ਤਾਂ ਵੱਜ ਗਿਆ ਟੱਲ, ਸਾਰੇ ਸ਼ਹਿਰ 'ਚ ਪਤਾ ਲੱਗ ਗਿਆ ਵੀ ਰਾਜੇ ਦੀ ਕੁੜੀ ਤਾਂ ਬੋਲ ਪਈ, ਜਿਹੜਾ ਟੱਲ ਵੱਜਦਾ ਹੈ, ਵੀ ਬੁਲਾ ਲਈ ਕਿਸੇ ਨੇ, ਇੱਕ ਵਾਰ ਬੋਲ ਪਈ।
ਚਲੋ ਜੀ, ਹੁਣ ਉਹਨੂੰ ਪੁੱਛਦਾ ਹੈ ਹਾਰ ਨੂੰ। ਹਾਰ ਨੂੰ ਕਹਿਣ ਲੱਗਿਆ, ਹਾਂ ਵੀ ਹਾਰ, ਤੇਰੇ ਕੀ ਹਾਲ ਨੇ? ਉਹ ਕਹਿੰਦਾ ਜੀ, ਹਾਰ ਕਹਿਣ ਲੱਗਿਆ ਵੀ ਮੇਰੇ ਹਾਲ ਤਾਂ ਠੀਕ ਹੀ ਨੇ, ਬਸ ਥੋੜ੍ਹੇ ਜਿਹੇ ਦਿਨਾਂ ਬਾਅਦ ਰਾਜਕੁਮਾਰੀ ਧੁਆ ਲੈਂਦੀ ਹੈ, ਪਾ ਲੈਂਦੀ ਹੈ, ਆਹੀ ਹਾਲ ਨੇ ਮੇਰੇ ਤਾਂ, ਇੱਥੇ ਹੀ ਰਹਿਣਾ, ਮਿੱਠਾ ਸੋਡਾ ਪਾ ਕੇ ਮੇਰੀ ਧੁਆਈ ਕਰਾ ਦਿੰਦੀ ਹੈ ਦਾਸੀਆਂ ਤੋਂ। ਹੋਰ ਕਹਿੰਦਾ ਕੋਈ ਗੱਲ ਨਹੀਂ, ਬਾਤ ਨਹੀਂ। ਉਹਨੂੰ ਕਹਿੰਦਾ, ਤੂੰ ਸੁਣਾ। ਉਹ ਕਹਿੰਦਾ, ਮੈਂ ਤਾਂ ਕੀ ਸੁਣਾਉਣੀ ਆ? ਕਹਿੰਦਾ, ਹਾਰ ਤਾਂ ਕਦੇ ਬੋਲਦਾ ਨਹੀਂ ਸੁਣਿਆ, ਅੱਜ ਤੂੰ ਸੁਣਿਆ। ਕਹਿੰਦਾ, ਤੂੰ ਸੁਣਾ ਹੁਣ। ਸੋ ਇਹ ਹੁਣ ਮੈਂ ਤੁਹਾਨੂੰ ਕੱਲ੍ਹ ਨੂੰ ਸੁਣਾਉਂਗੀ ਜੀ, ਜਿਹੜਾ ਇਹਦਾ ਪਾਰਟ ਰਹਿ ਗਿਆ, ਕਿਉਂਕਿ ਫਿਰ ਵੀਡੀਓ ਲੰਬੀ ਹੋ ਜੂ ਜ਼ਿਆਦੇ। ਬਹੁਤ ਸੋਹਣੀ ਬਾਤ ਹੈ, ਇਹਨੂੰ ਅੱਗੇ ਪੂਰੀ ਸੁਣਿਓ। ਇਹਦਾ ਬਾਕੀ ਦਾ ਪਾਰਟ ਮੈਂ ਕੱਲ੍ਹ ਨੂੰ ਹੀ ਪਾਉਂਗੀ, ਲੇਟ ਨਹੀਂ ਕਰਦੀ। ਸੋ ਅੱਜ ਇੰਨੀ ਕੁ ਸੁਣੋ, ਧੰਨਵਾਦ ਜੀ।